ਹੁਣ ਦੱਖਣੀ ਭਾਰਤ ਵੀ ਹਿੰਦੁਸਤਾਨ ਨਾਲੋਂ ਕਿਉਂ ਅਲੱਗ ਹੋਣਾ ਚਾਹੁੰਦਾ ਹੈ? ਦੱਖਣੀ ਭਾਰਤ ਦੇ ਕਿਸ ਨੇਤਾ ਨੇ ਕਰ ਦਿੱਤੀ ਹੈ ਨਵਾਂ ਦੇਸ਼ ਬਣਾਉਣ ਦੀ ਮੰਗ? ਆਖਿਰ ਮੋਦੀ ਮੀਡੀਆ ਸਾਹਮਣੇ ਕਿਉਂ ਨਹੀਂ ਲਿਆ ਰਿਹਾ ਇਹ ਸੱਚਾਈ? ਜੇਕਰ ਭਾਰਤ ਦਾ ਇਹ ਰਾਜ ਬਣ ਸਕਦਾ ਹੈ ਵੱਖਰਾ ਦੇਸ਼, ਤਾਂ ਪੰਜਾਬ
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗਲ ਕਰਾਂਗੇ, ਅੱਜ ਜਿਹੜੀ ਵੀਡੀਓ ਅਸੀਂ ਵੇਖਣ ਵਾਲੇ ਆਂ, ਉਸ ਵੀਡੀਓ ਦਾ ਟਾਈਟਲ ਹੈ ਕਿ ਹੁਣ ਸਾਨੂੰ ਖਾਲਸਾ ਰਾਜ ਬਣਾਉਣ ਦੀ ਇਜਾਜ਼ਤ ਦਿੱਤੀ ਜਾਏਗੀ। ਇੱਥੇ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਆਲਰੇਡੀ ਬਹੁਤ ਸਾਰੀਆਂ ਸਟੇਟਸ ਨੇ ਜਿਹੜੀਆਂ ਭਾਰਤ ਤੋਂ ਅਲੱਗਾ ਹੋਣਾ ਚਾਹੁੰਦੀਆਂ ਨੇ। ਇਹਦੇ ਵਿੱਚ ਇੱਕ ਪੰਜਾਬ ਵੀ ਹੈ ਜਿਹੜਾ ਖਾਲਸਾ ਰਾਜ ਬਣਾਉਣਾ ਚਾਹੁੰਦਾ ਹੈ। ਤੇ ਅੱਜ ਐਸੇ ਬਾਰੇ ਚ ਵੀਡੀਓ ਹੈ, ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹੁਣ ਦੱਖਣੀ ਭਾਰਤ ਵੀ ਹਿੰਦੁਸਤਾਨ ਨਾਲੋਂ ਕਿਉਂ ਅਲੱਗ ਹੋਣਾ ਚਾਹੁੰਦਾ ਹੈ? ਦੱਖਣੀ ਭਾਰਤ ਦੇ ਕਿਸ ਨੇਤਾ ਨੇ ਕਰ ਦਿੱਤੀ ਹੈ ਨਵਾਂ ਦੇਸ਼ ਬਣਾਉਣ ਦੀ ਮੰਗ? ਆਖਿਰ ਮੋਦੀ ਮੀਡੀਆ ਸਾਹਮਣੇ ਕਿਉਂ ਨਹੀਂ ਲਿਆ ਰਿਹਾ ਇਹ ਸੱਚਾਈ? ਜੇਕਰ ਭਾਰਤ ਦਾ ਇਹ ਰਾਜ ਬਣ ਸਕਦਾ ਹੈ ਵੱਖਰਾ ਦੇਸ਼, ਤਾਂ ਪੰਜਾਬ ਕਿਉਂ ਨਹੀਂ? ਦੱਖਣੀ ਭਾਰਤ ਵਿੱਚ ਹਿੰਦੁਸਤਾਨ ਨਾਲੋਂ ਵੱਖ ਹੋਣ ਦੀਆਂ ਆਵਾਜ਼ਾਂ ਉੱਠ ਰਹੀਆਂ ਹਨ। ਇਹ ਮੰਗ ਕਰਨਾਟਕ ਦੇ ਮੈਂਬਰ ਪਾਰਲੀਮੈਂਟ ਡੀਕੇ ਸੁਰੇਸ਼ ਵੱਲੋਂ ਰੱਖੀ ਗਈ ਹੈ। ਡੀਕੇ ਸੁਰੇਸ਼ ਉਪ ਮੁੱਖ ਮੰਤਰੀ ਡੀਕੇ ਸ਼ਿਵ ਕੁਮਾਰ ਦੇ ਭਰਾ ਹਨ। ਕੱਲਾ ਕਰਨਾਟਕ ਹੀ ਨਹੀਂ, ਤੇਲੰਗਾਨਾ, ਆਂਧਰਾ ਪ੍ਰਦੇਸ਼, ਤਾਮਿਲਨਾਡੂ, ਇਹਨਾਂ ਵਿੱਚੋਂ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਵੀ ਹਨ, ਪਾਂਡੂਚੇਰੀ ਅਤੇ ਲਕਸ਼ਦੀਪ। ਉਹਨਾਂ ਨੇ ਹਿੰਦੁਸਤਾਨ ਨਾਲੋਂ ਅਲੱਗ ਹੋਣ ਦੀ ਮੰਗ ਕਿਉਂ ਰੱਖੀ ਹੈ? ਇਸ ਦੇ ਪਿੱਛੇ ਕੀ ਕਾਰਨ ਹੈ? ਉਸ ਦੇ ਉੱਤੇ ਵੀ ਨਜ਼ਰ ਮਾਰਦੇ ਹਾਂ। 1947 ਵਿੱਚ ਕਈ ਰਿਆਸਤਾਂ ਨੂੰ ਮਿਲਾ ਕੇ ਹਿੰਦੁਸਤਾਨ ਬਣਾਇਆ ਗਿਆ ਸੀ। ਜਿਨ੍ਹਾਂ ਸ਼ਰਤਾਂ ਦੇ ਨਾਲ ਇਹਨਾਂ ਰਿਆਸਤਾਂ ਨੂੰ ਇਕੱਠਾ ਕੀਤਾ ਗਿਆ ਸੀ, ਹੁਣ ਸਭ ਉਸ ਤੋਂ ਉਲਟ ਹੋ ਰਿਹਾ ਹੈ। ਕੁਝ ਲੋਕਾਂ ਦਾ ਕਹਿਣਾ ਹੈ, ਮੋਦੀ ਪੁਰਾਣੇ ਸੰਵਿਧਾਨ ਨੂੰ ਰੱਦ ਕਰਕੇ ਨਵਾਂ ਸੰਵਿਧਾਨ ਬਣਾਉਣ ਜਾ ਰਿਹਾ ਹੈ। ਆਜ਼ਾਦੀ ਤੋਂ ਬਾਅਦ ਜਦੋਂ ਵੀ ਪੰਜਾਬ ਨੇ ਆਪਣਾ ਹੱਕ ਮੰਗਿਆ, ਉਹਨਾਂ ਨੂੰ ਵੱਖਵਾਦੀ ਕਹਿ ਕੇ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕਿ ਸ਼ੇਰ ਆ ਗਿਆ ਹੈ, ਸ਼ੇਰ ਆ ਗਿਆ ਹੈ। ਪਰ ਜਦੋਂ ਸ਼ੇਰ ਸੱਚ ਵਿੱਚ ਆਇਆ ਤਾਂ ਲੋਕਾਂ ਨੇ ਭਰੋਸਾ ਨਹੀਂ ਕੀਤਾ, ਕਿਉਂਕਿ ਲੋਕ ਇਸ ਝੂਠ ਤੋਂ ਤੰਗ ਆ ਚੁੱਕੇ ਸਨ। ਉਹਨਾਂ ਦਾ ਕਹਿਣਾ ਹੈ, 16ਵੇਂ ਵਿੱਤ ਕਮਿਸ਼ਨ ਵਿੱਚ ਉੱਤਰੀ ਰਾਜਾਂ ਨੂੰ ਪਹਿਲ ਦਿੱਤੀ ਜਾ ਰਹੀ ਹੈ, ਪਰ ਦੱਖਣੀ ਭਾਰਤ ਨੂੰ ਉਹਨਾਂ ਦਾ ਬਣਦਾ ਹੱਕ ਮੋਦੀ ਸਰਕਾਰ ਵੱਲੋਂ ਨਹੀਂ ਦਿੱਤਾ ਜਾ ਰਿਹਾ, ਜਦੋਂ ਕਿ ਦੱਖਣੀ ਭਾਰਤ ਸੈਂਟਰ ਸਰਕਾਰ ਨੂੰ ਵੱਧ ਟੈਕਸ ਦੇ ਰਿਹਾ ਹੈ। ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼ ਸਭ ਤੋਂ ਵੱਡੀਆਂ ਸਟੇਟਾਂ ਹਨ, ਪਰ ਉਹ 13% ਟੈਕਸ ਦੇ ਰਹੇ ਹਨ। ਪੰਜਾਬ, ਕਸ਼ਮੀਰ, ਰਾਜਸਥਾਨ 18% ਟੈਕਸ ਦੇ ਰਹੇ ਹਨ, ਜਦੋਂ ਕਿ ਇਹ ਸੂਬੇ ਉੱਤਰ ਪ੍ਰਦੇਸ਼ ਨਾਲੋਂ ਕਾਫੀ ਛੋਟੇ ਹਨ। ਮਹਾਰਾਸ਼ਟਰ 23% ਸਭ ਤੋਂ ਵੱਧ ਟੈਕਸ ਦੇ ਰਿਹਾ ਹੈ, ਪਰ ਮੋਦੀ ਸਰਕਾਰ ਵੱਲੋਂ ਗੁਜਰਾਤ ਦੇ ਵਪਾਰੀਆਂ ਦੇ ਹੀ ਹਜ਼ਾਰਾਂ ਕਰੋੜ ਕਰਜ਼ੇ ਮਾਫ ਕੀਤੇ ਜਾ ਰਹੇ ਹਨ। ਇਕੱਲੇ ਗੁਜਰਾਤ ਨੂੰ ਹੀ ਬੂਸਟ ਕੀਤਾ ਜਾ ਰਿਹਾ ਹੈ। ਜੇਕਰ ਪਾਕਿਸਤਾਨ ਦੇ ਨਾਲ ਵਪਾਰ ਸਮੁੰਦਰ ਰਾਹੀਂ ਕੀਤਾ ਜਾ ਸਕਦਾ ਹੈ, ਤਾਂ ਬਾਈ ਰੋਡ ਕਿਉਂ ਨਹੀਂ ਕੀਤਾ ਜਾ ਸਕਦਾ? ਪੁਰਾਣੇ ਸਮੇਂ ਵਿੱਚ ਪੰਜਾਬ, ਕਸ਼ਮੀਰ, ਰਾਜਸਥਾਨ ਦੇ ਬਾਰਡਰ ਤੋਂ ਘੋੜੇ ਅਤੇ ਊਠਾਂ ਦੇ ਨਾਲ ਵਪਾਰ ਕੀਤਾ ਜਾਂਦਾ ਸੀ, ਪਰ ਹੁਣ ਨਹੀਂ ਕੀਤਾ ਜਾ ਰਿਹਾ ਹੈ। ਸਾਰਾ ਵਪਾਰ ਬੰਬੇ ਅਤੇ ਗੁਜਰਾਤ ਦੇ ਸਮੁੰਦਰੀ ਰਸਤੇ ਦੁਆਰਾ ਕੀਤਾ ਜਾ ਰਿਹਾ ਹੈ।
ਸੈਂਟਰ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਹਮੇਸ਼ਾ ਪੰਜਾਬ ਨੂੰ ਹੀ ਦੱਬਣਾ ਚਾਹੁੰਦੇ ਹੈ, ਕਿਉਂਕਿ ਪੰਜਾਬ ਇੱਕ ਖੁਸ਼ਹਾਲ ਸਟੇਟ ਹੈ। ਉਹਨਾਂ ਦਾ ਕਹਿਣਾ ਹੈ, ਇਸ ਵਾਰ ਦੇ ਬਜਟ ਦੇ ਵਿੱਚ ਉਹਨਾਂ ਨੂੰ ਬਣਦਾ ਹੱਕ ਨਹੀਂ ਦਿੱਤਾ ਗਿਆ। ਜੇਕਰ ਸੈਂਟਰ ਸਰਕਾਰ ਉਹਨਾਂ ਦੇ ਨਾਲ ਇਸੇ ਤਰ੍ਹਾਂ ਰਵੱਈਆ ਰੱਖੇਗੀ, ਤਾਂ ਇਹ ਰਾਜ ਭਾਰਤ ਦੇ ਨਾਲ ਨਹੀਂ ਰਹਿਣਗੇ, ਇਹ ਆਪਣਾ ਅਲੱਗ ਦੇਸ਼ ਬਣਾਉਣਗੇ। ਇਹੀ ਮੁੱਦਾ ਜਦੋਂ ਪੰਜਾਬ ਦੇ ਲੋਕ ਰੱਖਦੇ ਕਿ ਸਾਨੂੰ ਅਲੱਗ ਦੇਸ਼ ਚਾਹੀਦਾ ਹੈ, ਤਾਂ ਉਹਨਾਂ ਨੂੰ ਵੱਖਵਾਦੀ ਜਾਂ ਖਾਲਿਸਤਾਨੀ ਕਹਿ ਕੇ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਰਕਾਰਾਂ ਵੱਲੋਂ। ਪੰਜਾਬ ਦੇ ਲੋਕ ਜੋ ਵੱਖਰਾ ਦੇਸ਼ ਮੰਗਦੇ ਹਨ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਪਰ ਤੇਲੰਗਾਨਾ ਅਤੇ ਤਾਮਿਲਨਾਡੂ ਦੇ ਲੋਕਾਂ ਦੇ ਨਾਲ ਇਸ ਤਰ੍ਹਾਂ ਨਹੀਂ ਕੀਤਾ ਜਾ ਰਿਹਾ, ਕਿਉਂਕਿ ਉਹ ਹਿੰਦੂ ਹੈ। ਇਸ ਕਰਕੇ ਉਹਨਾਂ ਨੂੰ ਖਾਲਿਸਤਾਨ ਜਾਂ ਮੁਸਲਮਾਨ ਕਹਿ ਕੇ ਬਦਨਾਮ ਵੀ ਨਹੀਂ ਕਰ ਸਕਦੇ। ਇਸ ਮੁੱਦੇ ਉੱਤੇ ਨੈਸ਼ਨਲ ਮੀਡੀਆ ਵੀ ਚੁੱਪ ਹੈ। ਉਹਨਾਂ ਨੇ ਹਿੰਦੀ ਬੋਲਣ ਵਾਲੇ ਲੋਕਾਂ ਨੂੰ ਉੱਥੋਂ ਭਜਾ ਦਿੱਤਾ ਹੈ। ਉਹਨਾਂ ਲੋਕਾਂ ਦਾ ਕਹਿਣਾ ਹੈ, ਜੇ ਇੱਥੇ ਰਹਿਣਾ ਹੈ ਤਾਂ ਸਾਡੀ ਭਾਸ਼ਾ ਦੇ ਵਿੱਚ ਗੱਲ ਕਰਨੀ ਪਵੇਗੀ। ਉਹਨਾਂ ਨੇ ਆਪਣੀਆਂ ਦੁਕਾਨਾਂ ਅਤੇ ਹੋਰ ਜਿੱਥੇ ਵੀ ਹਿੰਦੀ ਦੇ ਵਿੱਚ ਬੋਰਡ ਲੱਗੇ ਹੋਏ ਸਨ, ਉਤਾਰ ਕੇ ਸੁੱਟ ਦਿੱਤੇ ਹਨ। ਸਾਰੇ ਹੀ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਹਿੰਦੀ ਦੀਆਂ ਟਾਈਪਿੰਗ ਮਸ਼ੀਨਾਂ ਬਾਹਰ ਕੱਢ ਕੇ ਸੁੱਟ ਦਿੱਤੀਆਂ ਹਨ। ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ, ਜੇਕਰ ਮੋਦੀ ਸਰਕਾਰ ਦੁਬਾਰਾ ਬਣਦੀ ਹੈ ਤਾਂ ਸ਼ਾਇਦ ਪੁਰਾਣਾ ਸੰਵਿਧਾਨ ਰੱਦ ਕਰਕੇ ਨਵਾਂ ਸੰਵਿਧਾਨ ਬਣਾਇਆ ਜਾਵੇਗਾ। ਇਸ ਤਰ੍ਹਾਂ ਲਗਾਤਾਰ ਹਿੰਦੂ ਰਾਸ਼ਟਰ ਦੀ ਮੰਗ ਕੀਤੀ ਜਾ ਰਹੀ ਹੈ। ਤੇਲੰਗਾਨਾ ਅਤੇ ਹੋਰ ਰਾਜਾਂ ਦਾ ਮੰਨਣਾ ਹੈ ਕਿ ਮੋਦੀ ਸਰਕਾਰ ਸਾਡਾ ਪੈਸਾ ਖੋਹ ਕੇ ਦੂਜੇ ਰਾਜਾਂ ਨੂੰ ਦੇ ਰਹੀ ਹੈ ਤੇ ਮਹਾਰਾਸ਼ਟਰ ਦੇ ਨਾਲ ਸਭ ਤੋਂ ਵੱਧ ਧੱਕਾ ਹੋ ਰਿਹਾ ਹੈ। ਗੁਜਰਾਤ ਦੇ ਵਪਾਰੀਆਂ ਨੂੰ ਜ਼ਿਆਦਾ ਫਾਇਦਾ ਦਿੱਤਾ ਜਾ ਰਿਹਾ ਹੈ, ਜਦੋਂ ਕਿ ਸਭ ਤੋਂ ਵੱਧ ਟੈਕਸ ਮਹਾਰਾਸ਼ਟਰ ਦੇ ਰਿਹਾ ਹੈ। ਜੇਕਰ ਇਹ ਰਾਜ ਹਿੰਦੁਸਤਾਨ ਨਾਲੋਂ ਅਲੱਗ ਹੁੰਦੇ ਹਨ, ਤਾਂ ਹਿੰਦੁਸਤਾਨ ਦਾ ਅੱਧਾ ਹਿੱਸਾ ਇਹਨਾਂ ਦੇ ਕੋਲ ਚਲਿਆ ਜਾਵੇਗਾ। ਇਹਨਾਂ ਲੋਕਾਂ ਨੂੰ ਵੱਖਵਾਦੀ ਜਾਂ ਘੱਟ ਗਿਣਤੀ ਵੀ ਨਹੀਂ ਕਹਿ ਸਕਦੇ, ਇਸ ਨੂੰ ਕਿਸੇ ਤਰ੍ਹਾਂ ਨਾਲ ਵੀ ਬਦਨਾਮ ਨਹੀਂ ਕਰ ਸਕਦੇ। ਹੁਣ ਵੇਖਣਾ ਇਹ ਹੈ ਕਿ ਲੋਕ ਇਸ ਲੜਾਈ ਨੂੰ ਕਿੱਥੋਂ ਤੱਕ ਲੈ ਕੇ ਜਾਂਦੇ ਹਨ। ਜਦੋਂ ਇਹ ਲੋਕ ਆਪਣੇ ਵੱਖਰੇ ਦੇਸ਼ ਦੀ ਮੰਗ ਕਰ ਸਕਦੇ ਹਨ, ਤਾਂ ਸਿੱਖ ਆਪਣੇ ਵੱਖਰੇ ਦੇਸ਼ ਦੀ ਮੰਗ ਕਿਉਂ ਨਹੀਂ ਕਰ ਸਕਦੇ? ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ, ਇੱਥੇ ਜੀ ਗੱਲ ਕੀਤੀ ਜਾਂਦੀ ਪਈ ਏ ਕਿ ਭਾਰਤ ਦੇ ਵਿੱਚ ਐਨੀਆਂ ਸੈਪਰੇਟਿਸਟ ਮੂਵਮੈਂਟ ਜਿਹੜੀਆਂ ਨੇ ਉਹ ਚੱਲੀ ਦੀਆਂ ਨੇ ਕਿ ਲਾਈਕ ਇੱਥੇ ਹਰ ਕੋਈ ਮੰਗ ਕਰਦਾ ਪਿਆ ਹੈ ਕਿ ਸਾਨੂੰ ਇੱਕ ਸੈਪਰੇਟ ਸਟੇਟ ਚਾਹੀਦੀ ਏ ਤੇ ਅਸੀਂ ਆਪਣਾ ਮੁਲਕ ਬਣਾਉਣਾ ਚਾਹੁੰਦੇ ਹਾਂ। ਤੇ ਨਾਲ ਇੱਥੇ ਇਹਨਾਂ ਨੇ ਟੈਕਸਾਂ ਦੀ ਗੱਲ ਕੀਤੀ ਕਿ ਕਿੰਨਾ ਬੜਾ ਟੈਕਸ ਜਿਹੜਾ ਹੈ ਡਿਫਰੈਂਟ ਸਟੇਟਸ ਤੋਂ ਇਕੱਠਾ ਹੁੰਦਾ ਹੈ, ਲੇਕਿਨ ਇੱਥੇ ਜਿਹੜਾ ਖਰਚ ਏ ਉਹ ਆਪਣੀਆਂ ਮਰਜ਼ੀ ਦੀ ਜਿਹੜੀ ਸਟੇਟਸ ਨੇ ਉਹਨਾਂ ਤੇ ਕੀਤਾ ਜਾਂਦਾ ਹੈ। ਤੇ ਨਾਲ ਇੱਥੇ ਜੀ ਇਹਨਾਂ ਨੇ ਕਿਹਾ ਕਿ ਹਰ ਕੋਈ ਜਿਹੜਾ ਹੈ ਆਪਣੇ ਮੁਲਕ ਦੀ ਮੰਗ ਕਰ ਸਕਦਾ ਹੈ ਤੇ ਇੱਥੇ ਖਾਲਸਾ ਰਾਜ ਦੀ ਮੰਗ ਕਿਉਂ ਨਾ ਕੀਤੀ ਜਾਏ। ਬਿਲਕੁਲ, ਬਿਲਕੁਲ 100 ਆਨੇ ਇਹਨਾਂ ਨੇ ਦਰੁਸਤ ਗੱਲ ਕੀਤੀ ਏ। ਇੱਥੇ ਸਿੱਖਾਂ ਦੇ ਰਾਈਟਸ ਜਿਹੜੇ ਨੇ ਉਹਨਾਂ ਨੂੰ ਨਹੀਂ ਲੱਭਦੇ ਪਏ। ਪੰਜਾਬ ਨੂੰ ਜਿਹੜਾ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਉਹਨਾਂ ਨੂੰ ਨਹੀਂ ਲੱਭਦਾ ਪਿਆ। ਤੇ ਇਸ ਕਰਕੇ ਇਹ ਪੰਜਾਬ ਦੇ ਲੋਕਾਂ ਦਾ, ਪੰਜਾਬ ਦਾ ਰਾਈਟ ਹੈ ਕਿ ਉਹ ਆਪਣੇ ਇੱਕ ਖਾਲਸਾ ਰਾਜ ਦੀ ਜਿਹੜੀ ਮੰਗ ਹੈ ਉਹ ਰੱਖਣ। ਤੇ ਖਾਲਸਾ ਰਾਜ ਤੇ ਬਣ ਕੇ ਹੀ ਰਵੇਗਾ ਤੇ ਇਹਨੂੰ ਕੋਈ ਰੋਕ ਨਹੀਂ ਸਕਦਾ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।